ਮੇਰਾ ਦਾਦਾ ਵੀ ਪਾਕਿਸਤਾਨ ਤੋਂ ਆਇਆ। ਸਾਡੇ ਗੁਰੂ ਘਰ ਪਾਕਿਸਤਾਨ 'ਚ ਵੀ ਹੈਗੇ।
ਤੁਸੀਂ ਆਪਣਾ ਕੰਮ ਕਰੋ, ਸਾਨੂੰ ਆਪਣਾ ਕੰਮ ਕਰਨ।
ਅਸੀਂ ਕਰ ਰਹੇ ਹਾਂ ਆਪਣਾ ਕੰਮ। ਅਸੀਂ ਲਾਹਨਤਾਂ ਦੇ ਰਹੇ ਹਾਂ ਜਿਹੜੀ ਵਰਦੀ ਨੇ ਸਾਨੂੰ ਰੋਕਿਆ ਹੋਇਆ ਹੈ। ਇਹ ਸਾਡਾ ਕੰਮ ਹੈ, ਸਾਡਾ ਹੱਕ ਹੈ।
ਦੇ ਵਿੱਚ ਅਸੀਂ ਆਪਣਾ ਮਤਲਬ ਕਿ ਪਿਆਰ ਦੇ ਨਾਲ ਕੋਈ ਕਿਸੇ ਨੂੰ ਚੀਜ਼ ਨਹੀਂ ਦੇ ਸਕਦਾ।
ਇਹ ਮੈਮੋਰੈਂਡਮ ਦੇਣਾ ਯਾਰ।
ਨਹੀਂ, ਸੰਵਿਧਾਨ ਦਾ, ਇੱਕ ਮਿੰਟ, ਬੇਨਤੀ ਆ, ਸੰਵਿਧਾਨ ਦਾ ਇਹ ਹੈਗਾ ਹੈ ਕਿ ਅਧਿਕਾਰ?
ਇਹਨਾਂ ਨੇ ਸਟੈਂਡ ਲਿੱਤਾ ਹੋਇਆ, ਹੁਣ ਆਪਣੇ ਆਪ ਨੂੰ ਸੱਚਾ ਕਰਨਾ ਪੈਣਾ। ਮੈਂ ਤਾਂ ਕੇਸ ਪਾਉਣਾ ਤੁਹਾਡੇ ਤੇ। ਆ ਦੋ ਇਹਨਾਂ ਦੇ ਸਾਰਿਆਂ ਦੇ ਬੈਚ ਨੰਬਰ ਲਓ। ਉਹਦੇ ਵਿੱਚ ਮਾਵਾਂ, ਬੱਚੇ, ਬਜ਼ੁਰਗ ਆਰਮੀ ਨੇ ਗੋਲੀਆਂ, ਤੋਪਾਂ, ਟੈਂਕਾਂ ਨਾਲ ਉਹਦੇ ਕਤਲ ਕਰਤੇ, ਉਹਨਾਂ ਦਾ ਕੋਈ ਵੇਰਵਾ ਨਹੀਂ ਦਿੱਤਾ। ਸਾਡੀ ਸਿੱਖ ਰੈਫਰੈਂਸ ਲਾਇਬ੍ਰੇਰੀ ਤਬਾਹ ਕਰਤੀ, ਤੋਸ਼ੇਖਾਨੇ ਤਬਾਹ ਕਰਤੇ ਤੇ ਉੱਥੇ ਸਿੱਖਾਂ ਦਾ ਕਤਲੇਆਮ, ਜਿੱਥੇ ਜਿੱਥੇ ਕੋਈ ਸਿੱਖ ਹੁੰਦਾ ਸੀਗਾ, ਕਿਸੇ ਦੀ ਦਾੜ੍ਹੀ ਹੋਏ, ਪਰਨਾ ਬੰਨ੍ਹਿਆ ਹੋਏ, ਉਹਨੂੰ ਚੱਕ ਚੱਕ ਕੇ NSA 'ਚ ਪਾ ਦਿੰਦੇ ਸੀ। ਆਹ ਵਰਦੀ ਜਿਹੜੇ ਮੈਡਲ ਲਾ ਕੇ ਉਰੇ ਖੜ੍ਹੀ ਹੈ, ਇਸ ਨੇ ਸਿੱਖਾਂ ਨੂੰ ਚੱਕ ਚੱਕ ਕੇ ਆਪਣੇ ਥਾਣਿਆਂ 'ਚ ਲਿਜਾ ਕੇ ਉੱਥੇ CIA staff 'ਚ ਲੈ ਕੇ ਟੌਰਚਰ ਕੀਤਾ। ਜਿਹੜੇ ਇਹਨਾਂ ਦੇ ਘਰਾਂ ਤੋਂ ਜਿਹੜੇ ਬੱਚੇ ਚੱਕੇ ਸੀ, ਉਹ ਭੱਜ ਭੱਜ ਜ਼ਮੀਨਾਂ ਜਾਇਦਾਦਾਂ ਵੇਚ ਕੇ ਉਰੇ ਉਹ ਅਫਸਰਾਂ ਦੇ ਸਾਹਮਣੇ ਪੇਸ਼ ਹੋ ਕੇ ਉਹਨਾਂ ਦੇ ਮੂੰਹ 'ਚ ਗੱਫੇ ਪਾਉਣ ਕਿ ਸਾਡੇ ਬੱਚੇ ਨੂੰ ਬਖਸ਼ ਦਿਓ, ਉਹਨੇ ਕੁਝ ਨਹੀਂ ਕੀਤਾ। ਇਹ ਵਰਦੀ ਨੇ ਉਹ ਪੈਸੇ ਵੀ ਖਾ ਲਏ। ਮੁੜ ਕੇ ਕਹਿੰਦੇ ਜਿੰਨੀ ਦੇਰ ਉੱਪਰਲਾ ਅਫਸਰ ਦੀ ਹਦਾਇਤ ਨਾ ਹੋਏ, ਤੁਹਾਡਾ ਬੱਚਾ ਨਹੀਂ ਛੱਡ ਸਕਦੇ। ਉਹ ਬੱਚਿਆਂ ਨੂੰ ਟੌਰਚਰ ਕਰਤਾ, ਉਹ ਦਿਖਾਣ ਜੋਗੇ ਨਹੀਂ ਰਹਿ ਗਏ। ਸਾਧ ਸੰਗਤ ਜੀ, ਉਹਨਾਂ ਨੂੰ ਜਾ ਕੇ ਫੇਰ ਵੱਖ-ਵੱਖ ਥਾਂ ਤੇ ਇਹਨਾਂ ਨੇ ਜਾ ਕੇ ਇਨਕਾਊਂਟਰ ਕਰਤੇ ਔਰ ਇਹ ਵਰਦੀ ਨੇ ਫੇਰ ਇਨਕਾਊਂਟਰਾਂ ਚੋਂ ਤਰੱਕੀਆਂ ਲਿੱਤੀਆਂ, ਆਪਣੀਆਂ ਤਰੱਕੀਆਂ ਲੈ ਕੇ ਇਨਾਮ ਲਿੱਤੇ, ਮੈਡਲ ਪਾ ਲਏ। ਇਹਨਾਂ ਨੇ ਸਾਡੇ ਸਿੱਖਾਂ ਦਾ ਖਿਲਵਾੜ ਕਰਕੇ, ਕਤਲ ਕਰਕੇ ਵੱਡੇ ਵੱਡੇ ਇਨਾਮ ਲੈ ਲਏ। ਸਾਧ ਸੰਗਤ ਜੀ, ਅੱਜ ਇਹੀ ਸੋਚ ਸਾਨੂੰ ਆਪਣੇ ਗੁਰੂ ਘਰਾਂ ਤੋਂ ਵਾਂਝਾ ਰੱਖਦੀ ਹੈ। ਅਸੀਂ ਆਪਣੇ ਹਾਊਸ ਨੂੰ ਐਡਰੈਸ ਕਰਨਾ ਚਾਹੁੰਦੇ ਹਾਂ, ਅਸੀਂ ਆਪਣੀ ਗੱਲ ਪਹੁੰਚਾਉਣਾ ਚਾਹੁੰਦੇ ਹਾਂ ਕਿ ਤੁਸੀਂ ਅਸਤੀਫੇ ਦਿਓ, ਤੁਸੀਂ ਇੱਥੋਂ ਅਸਤੀਫੇ ਦੇ ਕੇ ਸਰਕਾਰਾਂ ਨੂੰ ਮਜਬੂਰ ਕਰੋ ਕਿ ਸਾਡੇ ਸੰਗਤ ਦਾ ਹੱਕ ਜਮਹੂਰੀਅਤ ਦਾ ਉਹ ਬਹਾਲ ਹੋਵੇ। ਇਹ ਬਿਗਸਟ ਜਿਹੜੀ ਡੈਮੋਕ੍ਰੇਸੀ ਆਪਣੇ ਆਪ ਨੂੰ ਕਹਿੰਦੀ ਹੈ, ਇਹ ਅੱਜ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਉਰੇ ਮਨਾਉਣਾ ਚਾਹੁੰਦੀ ਹੈ। ਸਾਧ ਸੰਗਤ ਜੀ, ਜਿਹੜੇ ਗੁਰੂ ਨੇ ਮਨੁੱਖੀ ਹੱਕਾਂ ਵਾਸਤੇ, ਕਿਸੇ ਹੋਰ ਕੌਮ ਦੇ ਬਸਣ ਵਾਸਤੇ।
ਕਿਸਾਨ ਖੁਸ਼ਹਾਲ ਤਾਂ ਦੇਸ਼ ਖੁਸ਼ਹਾਲ। KS group Malerkotla ਕਿਸਾਨ ਵੀਰਾਂ ਲਈ ਲੈ ਕੇ ਆਇਆ ਹੈ 9355 ਸੈਲਫ ਕੰਬਾਈਨ ਨਵੇਂ ਫੀਚਰਸ ਦੇ ਨਾਲ।